ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਜਸਵੀਰ ਸਿੰਘ ਘਨੌਲੀ। ਅੱਜ ਨਾ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘਨੌਲੀ ਦੇ ਖੇਡ ਮੈਦਾਨ ਵਿੱਚ ਆਏ ਆ। ਇੱਥੇ ਸਪੋਰਟਸ ਕਲੱਬ ਘਨੌਲੀ ਵੱਲੋਂ ਇੱਕ ਨਾ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਜਿਵੇਂ ਕਿ ਪਹਿਲਾਂ ਹੀ ਤੁਹਾਨੂੰ ਪਤਾ ਹੀ ਹੈ, ਬੱਚਿਆਂ ਨੂੰ ਖੇਡਣ ਨਾਲ ਜੋੜਨ ਦੇ ਮਕਸਦ ਨਾਲ ਇੱਥੇ ਆਪਣੇ ਫੁੱਟਬਾਲ ਖੇਡਣ ਦੀ ਸਿਖਲਾਈ ਦਿੱਤੀ ਜਾਂਦੀ ਕੋਚ ਸਾਹਿਬ ਵੱਲੋਂ। ਅਤੇ ਹੁਣ ਇੱਕ ਇਹਨਾਂ ਨੇ ਵਿਸ਼ੇਸ਼ ਉਪਰਾਲਾ ਕੀਤਾ, ਛੁੱਟੀਆਂ ਹੋਈਆਂ ਬੱਚਿਆਂ ਨੂੰ ਅਤੇ ਇਹ ਸਮਰ ਕੈਂਪ ਸ਼ੁਰੂ ਕੀਤਾ ਇਹਨਾਂ ਨਾਲ ਸਵੇਰੇ 5:30 ਤੋਂ 7:30। ਬਾਕੀ ਪ੍ਰਬੰਧਕਾਂ ਨਾਲ ਗੱਲਬਾਤ ਵੀ ਕਰਦੇ ਕਿਵੇਂ ਇਹ ਕੈਂਪ ਚਲਾਉਂਦੇ ਅਤੇ ਕਿਵੇਂ ਇਹਨਾਂ ਦਾ ਮਕਸਦ ਆ। ਅਤੇ ਆਓ ਸਾਰੀ ਗੱਲਬਾਤ ਕਰਦੇ ਆ ਪ੍ਰਧਾਨ ਸਪੋਰਟਸ ਕਲੱਬ ਦੇ ਸਿਮਰਨਜੀਤ ਸਿੰਘ ਜੀ ਨਾਲ ਗੱਲਬਾਤ ਕਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰਨਜੀਤ ਸਿੰਘ, ਪ੍ਰਧਾਨ ਸਪੋਰਟਸ ਕਲੱਬ ਘਨੌਲੀ, ਆਪ ਸਾਰਿਆਂ ਨੂੰ ਦੱਸਣਾ ਚਾਹੁੰਦਾ ਹੈ ਤੇ ਜਿਹੜਾ ਇਹ ਸਮਰ ਕੈਂਪ ਅਸੀਂ ਸ਼ੁਰੂ ਕੀਤਾ ਹੈ ਜੀ, ਗਰਮੀਆਂ ਦੀ ਜਿਹੜੀਆਂ ਬੱਚਿਆਂ ਨੂੰ ਛੁੱਟੀਆਂ ਹੋਈਆਂ, ਉਹਦੇ ਮੱਦੇਨਜ਼ਰ ਅਸੀਂ ਬੱਚਿਆਂ ਨੂੰ ਇਹ ਫੁੱਟਬਾਲ ਦਾ ਕੈਂਪ ਮਹੀਨਾ ਸਵਾ ਮਹੀਨੇ ਲਈ ਸ਼ੁਰੂ ਕੀਤਾ ਜੀ, ਜਿਸ ਦੀ ਟਾਈਮਿੰਗ ਕਿ ਸਵੇਰੇ 5:30 ਤੋਂ ਲੈ ਕੇ 7:30 ਵਜੇ ਤੱਕ ਹੋਵੇਗੀ।
ਅੱਛਾ ਜੀ।
ਤੇ ਜਿਹੜੇ ਬੱਚੇ ਸਵੇਰੇ ਨਹੀਂ ਫ੍ਰੀ ਹੁੰਦੇ ਜਾਂ ਸ਼ਾਮੀ ਫ੍ਰੀ ਹੁੰਦੇ, ਉਹਨਾਂ ਨੂੰ 5:30 ਤੋਂ ਲੈ ਕੇ 7:30 ਸ਼ਾਮ ਨੂੰ। ਇਹਦੇ ਵਿੱਚ ਬੱਚਿਆਂ ਨੂੰ ਡਾਈਟ ਵਗੈਰਾ ਸਭ ਕੁਝ ਦਿੱਤਾ ਜਾਵੇਗਾ। ਸਾਡਾ ਮੇਨ ਮਕਸਦ ਇਸ ਨੂੰ ਸ਼ੁਰੂ ਕਰਨ ਦਾ ਇਹ ਹੈ ਕਿ ਇਹ ਬੱਚੇ ਜਿਹੜੇ ਮੋਬਾਈਲਾਂ ਤੋਂ ਜਾਂ ਨਸ਼ਿਆਂ ਤੋਂ ਜਾਂ ਬੁਰੇ ਕੰਮਾਂ ਤੋਂ ਦੂਰ ਰਹਿਣ, ਜਿਸ ਦੇ ਕਰਕੇ ਇਹ ਕੈਂਪ ਸ਼ੁਰੂ ਕੀਤਾ ਹੈ। ਇਹਦੇ ਵਿੱਚ ਅਸੀਂ ਸਾਰੇ ਕਲੱਬ ਮੈਂਬਰਾਂ ਨੇ ਸਲਾਹ ਕਰਕੇ ਇਹ ਕੰਮ ਸ਼ੁਰੂ ਕੀਤਾ ਹੈ ਜੀ।
ਇਹ ਕਿੰਨੀ ਦੇਰ ਚੱਲਣਾ ਕੈਂਪ ਜੀ ਆਪਣਾ?
ਇਹ ਘੱਟੋ ਘੱਟ 1 ਜੁਲਾਈ ਤੱਕ ਸ਼ਾਇਦ ਇਹ ਸਾਡਾ ਕੈਂਪ ਚੱਲੇਗਾ। ਉਸ ਤੋਂ ਬਾਅਦ ਫਿਰ ਸਕੂਲਾਂ ਦੀ ਪੜ੍ਹਾਈ ਸ਼ੁਰੂ ਹੋ ਜਾਣੀ ਜੀ।
ਜਦੋਂ ਛੁੱਟੀ। ਅੱਛਾ ਜੀ।
ਤੇ ਉਸ ਤੋਂ ਬਾਅਦ ਸ਼ਾਇਦ ਸ਼ਾਮ ਨੂੰ ਆਪਾਂ ਆਰਗੇਨਾਈਜ਼ ਕਰਾਂਗੇ ਇਹੀ ਕੈਂਪ, ਅੱਗੇ ਕੰਟੀਨਿਊ ਕਰਾਂਗੇ ਜੀ।
ਅੱਛਾ ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਅਲੱਗ-ਅਲੱਗ ਬੰਦਿਆਂ ਨੇ, ਜਿਨ੍ਹਾਂ ਦੀ ਸ਼ਰਧਾ ਹੈ, ਉਹ ਆਪਣੀ ਸੇਵਾ ਕਰ ਸਕਦੇ ਆ, ਜਿੱਦਾਂ ਕੇਲਿਆਂ ਦੀ ਸੇਵਾ ਬੱਚਿਆਂ ਨੂੰ ਡਾਈਟ ਲਈ, ਜਾਂ ਛੋਲੇ ਹੋ ਗਏ, ਜਾਂ ਹੋਰ ਵੀ ਜੋ ਵੀ ਫਲ ਫਰੂਟ ਦੇਣਾ ਚਾਹੁੰਦਾ ਹੈ, ਪਨੀਰ ਵਗੈਰਾ ਉਹ ਦੇ ਸਕਦੇ ਆ।
ਦਲੀਆ ਵਗੈਰਾ।
ਤੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆ, ਜਿਹੜੇ ਵੀ ਇਹ ਵੀਡੀਓ ਦੇਖੋਗੇ, ਕਿ ਆਪਣੇ ਬੱਚਿਆਂ ਨੂੰ ਸਕੂਲ 'ਚ ਜ਼ਰੂਰ ਭੇਜਣ, ਤਾਂ ਕਿ ਬੱਚਾ ਮੋਬਾਈਲਾਂ ਤੋਂ, ਨਸ਼ਿਆਂ ਤੋਂ, ਬੁਰੇ ਕੰਮਾਂ ਤੋਂ ਦੂਰ ਹੋ ਜਾਵੇ, ਤਾਂ ਕਿ ਇਹ ਅੱਗੇ ਭਵਿੱਖ ਲਈ, ਵਰਤਮਾਨ ਲਈ ਵਧੀਆ ਕੁਛ ਨਾ ਕੁਛ ਕਰਕੇ ਦਿਖਾਵੇ, ਆਪਣੇ ਪਿੰਡ ਜਾਂ ਆਪਣੇ ਸਪੋਰਟਸ ਕਲੱਬ ਘਨੌਲੀ ਜਾਂ ਆਪਣੇ ਦੇਸ਼ ਲਈ ਕੁਛ ਕਰ ਸਕੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੋਤੀ ਹੈ। ਮੈਂ ਸਪੋਰਟਸ ਕਲੱਬ ਘਨੌਲੀ ਵੱਲੋਂ ਖੇਡਦੀ ਹਾਂ। ਸਾਡੇ ਗਰਾਊਂਡ 'ਚ ਅੱਜ ਕੱਲ੍ਹ ਸਮਰ ਕੈਂਪ ਚੱਲ ਰਿਹਾ ਅਤੇ ਬਹੁਤ ਸਾਰੀਆਂ ਪ੍ਰੈਕਟਿਸਾਂ ਹੁੰਦੀਆਂ ਹੈ, ਅੱਛੇ ਤਰ੍ਹਾਂ ਕਰਾਉਂਦੇ ਆ ਕੋਚ ਸਾਹਿਬ। ਅਤੇ ਸਾਡੇ ਗਰਾਊਂਡ ਦੀਆਂ ਦੋ ਕੁੜੀਆਂ ਹੁਣ ਇੰਡੀਆ ਖੇਡਣ ਜਾਊਗੀਆਂ ਬੰਗਲੌਰ। ਸਾਨੂੰ ਬੜਾ ਹੀ ਖੁਸ਼ੀ ਹੁੰਦੀ ਹੈ ਕਿ ਉਹ ਸਾਡੇ ਗਰਾਊਂਡ 'ਚ ਜਾਊਂਗੀਆਂ।
ਕਿਹੜੀ ਕਿਹੜੀ ਕੁੜੀ ਜਾ ਰਹੀ ਬੋਗੇ ਖੇਡਣ?
ਜੀ, ਰਾਧਾ ਅਤੇ ਮੁਸਕਾਨ ਜਾ ਰਹੀ ਹੈ।
ਅੱਛਾ, ਪਹਿਲਾਂ ਵੀ ਉਹ ਇੰਡੀਆ ਟੀਮ ਲਈ ਗਈ ਸੀ?
ਹਾਂਜੀ ਜੀ, ਗਈ ਤੀ, ਪਰ ਥੋੜ੍ਹੀ ਜਿਹੀ ਪ੍ਰੈਕਟਿਸ ਕਾਰਨ ਉਹ ਰਹਿ ਗਈ ਤੀ ਕਿੱਕਾਂ।
ਕਹੋਗੇ ਐਡੀ ਬੜੀ ਅਚੀਵਮੈਂਟ ਪ੍ਰਾਪਤ ਕਰੀ ਆ, ਕਿਵੇਂ ਲੱਗ ਰਿਹਾ ਤੁਹਾਨੂੰ?
ਜੀ, ਬਹੁਤ ਵਧੀਆ ਲੱਗ ਰਿਹਾ। ਅਸੀਂ ਵੀ ਚਾਹੁੰਦੇ ਕਿ ਅਸੀਂ ਵੀ ਜਾਈਏ ਅਸੀਂ। ਹਾਂਜੀ।
ਤੇ ਉਹ ਸੀ?
ਹਾਂਜੀ ਜੀ।
ਤੇ ਕੋਚ ਸਾਹਿਬ ਕਿਵੇਂ ਪ੍ਰੈਕਟਿਸ ਕਰਾਉਂਦੇ ਤੁਹਾਡੀ?
ਜੀ, ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਆ।
ਮੋਂਟੂ ਬਾਈ, ਮੋਂਟੂ ਹੋ ਗਿਆ, ਰਾਜੂ ਹੋ ਗਿਆ, ਸਿਮਰਨ ਪ੍ਰਧਾਨ, ਕਿਵੇਂ ਸਰ?
ਜੀ, ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਆ, ਇੱਕ ਇੱਕ ਚੀਜ਼ ਸਾਨੂੰ ਲਾ ਕੇ ਦਿੰਦੇ ਆ ਜੋ ਸਾਨੂੰ ਚਾਹੀਦਾ ਹੁੰਦਾ ਹੈ।
ਅੱਛਾ ਜੀ, ਤੁਹਾਡਾ ਇਹ ਆਪਣਾ ਕਲਾ ਸਪੋਰਟਸ ਕਲੱਬ ਨੂੰ ਰਾਉਂਡ ਗਲਾਸ ਦੇ ਅੰਡਰ ਵੀ ਲਿੱਤਾ ਹੈ?
ਹਾਂਜੀ ਜੀ।
ਤੇ ਉਹ ਆਉਂਦੇ ਆ ਉਹ?
ਹਾਂਜੀ ਜੀ, ਆਉਂਦੇ ਆ ਜੀ, ਜਰਸੀਆਂ ਵਗੈਰਾ ਸਟੱਡ ਦੇ ਕੇ ਜਾਂਦੇ ਸਾਨੂੰ।
ਅੱਛਾ ਜੀ, ਹੋਰ ਤੁਹਾਨੂੰ ਹੁਣ ਕਿਆ ਘਾਟ ਆ?
ਜੀ, ਹਾਲੇ ਤਾਂ ਗਰਾਊਂਡ ਦੀ ਹੈ ਥੋੜ੍ਹੀ ਘਾਟ।
ਗਰਾਊਂਡ ਵੀ ਵਧੀਆ ਵਧੀਆ ਬਣਿਆ ਨਾ?
ਹਾਂਜੀ।
ਬਾਕੀ ਚਲੋ ਵਾਟਰ ਕੂਲਰ ਨਾ।
ਹਾਂਜੀ।
ਠੀਕ ਹੈ ਬੁੱਗੇ, thank you.